ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਤਿੰਦਰ ਸੋਢੀ ਤੇ ਤੁਸੀਂ ਦੇਖ ਰਹੇ ਹੋ K R T News Network। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬਾਗੜੀਆਂ ਦੇ ਵਿੱਚ ਜਿਹੜਾ ਗੁਰਮਤਿ ਸਮਾਗਮ ਕਰਵਾਇਆ ਗਿਆ, ਤੁਹਾਨੂੰ ਦੱਸ ਦਈਏ ਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਪਿੰਡ ਪੁਰਾਣੀਆਂ ਬਾਗੜੀਆਂ ਦੇ ਵਿੱਚ ਅ, ਜਿਹੜਾ ਇਹ ਸਮਾਗਮ ਹੋਇਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਅ, ਨੇ ਇੱਥੇ ਪਹੁੰਚ ਕੇ ਇਸ ਸਮਾਗਮ ਤੋਂ ਲਾਹਾ ਲਿਆ। ਉੱਥੇ ਹੀ ਵੱਖ-ਵੱਖ ਰਾਗੀ ਅਤੇ ਢਾਡੀ ਜਥੇ ਜਿਹੜੇ ਇੱਥੇ ਪਹੁੰਚੇ ਸਨ, ਸੰਗਤਾਂ ਨੇ ਗੁਰਬਾਣੀ ਦੇ ਨਾਲ ਜੁੜੀਆਂ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਸਨ। ਪ੍ਰਬੰਧਕਾਂ ਦਾ ਕੀ ਕਹਿਣਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕਿੰਨਵਾਂ ਸਮਾਗਮ ਹੈ ਅੱਜ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ K R T News Network।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵਾਂ ਮਹਾਨ ਕੀਰਤਨ ਦਰਬਾਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਸਮਾਗਮ ਰੱਖੇ ਗਏ ਸਨ। ਬੜੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਪੂਰੇ ਨਗਰ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਸੰਗਤਾਂ ਨੇ ਹਾਜ਼ਰੀ ਭਰੀ ਔਰ ਸਤਿਗੁਰਾਂ ਦਾ ਹਰਿਜਸ ਸਰਵਣ ਕਰਕੇ ਆਪਣੇ ਜੀਵਨ ਨੂੰ ਸੰਗਤਾਂ ਨੇ ਜੋ ਕਿ ਸਫਲ ਕੀਤਾ।
ਕਿਹੜੇ ਕਿਹੜੇ ਰਾਗੀ ਤੇ ਢਾਡੀ ਜਿਹੜੇ ਜਥੇ ਅੱਜ ਇੱਥੇ ਪਹੁੰਚੇ ਸਨ?
ਪੰਥ ਦੇ ਪ੍ਰਸਿੱਧ ਕਵਿਸ਼ਰੀ ਜਥਾ ਭਾਈ ਪ੍ਰਿਤਪਾਲ ਸਿੰਘ ਜੀ ਬਰਗਾੜੀ ਔਰ ਬਾਬਾ ਪਿਆਰਾ ਸਿੰਘ ਜੀ ਸਿਰਥਲੇ ਵਾਲਿਆਂ ਨੇ ਵਿਸ਼ੇਸ਼ ਤੌਰ ਤੇ ਅੱਜ ਦੇ ਸਮਾਗਮਾਂ ਦੇ ਵਿੱਚ ਜੋ ਕਿ ਸ਼ਿਰਕਤ ਕੀਤੀ ਸੀ।
ਕਿੰਨਵਾਂ ਸਮਾਗਮ ਸੀ ਜਿਹੜਾ ਅੱਜ ਹੋਇਆ ਹੈ?
ਇਹ ਨੌਵਾਂ ਮਹਾਨ ਗੁਰਮਤਿ ਸਮਾਗਮ ਸੀ ਜਿਹੜਾ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਰਵਾਇਆ ਗਿਆ।
ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਦਿਨ ਤੇ ਸੰਗਤ ਨੂੰ?
ਸੰਗਤ ਨੂੰ ਇਹੀ ਸੁਨੇਹਾ ਦਿਆ ਦੇਵਾਂਗੇ ਕਿ ਵੱਧ ਤੋਂ ਵੱਧ ਨਾਮ ਜਪਣਾ ਚਾਹੀਦਾ ਹੈ ਔਰ ਉਸ ਪਰਮਾਤਮਾ ਦੀ ਬੰਦਗੀ ਕਰਨੀ ਚਾਹੀਦੀ ਹੈ। ਚੁਰਾਸੀ ਲੱਖ ਜੂਨਾਂ ਤੋਂ ਬਾਅਦ ਬੰਦੇ ਨੂੰ ਇਹ ਇਨਸਾਨ ਜਾਮਾ ਜਿਹੜਾ ਉਹ ਪ੍ਰਾਪਤ ਹੋਇਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜ਼ੁਲਮ ਦੇ ਖਿਲਾਫ ਜੋ ਕਿ ਆਪਣਾ ਬਲੀਦਾਨ ਦਿੱਤਾ ਸੀ। ਇਸ ਕਾਰਨ ਕਰਕੇ ਜ਼- ਜ਼ੁਲਮ ਸਹਿਣਾ ਵੀ ਜਿਹੜਾ ਪਾਪ ਹੈ ਤੇ ਜ਼ੁਲਮ ਕਰਨਾ ਵੀ ਜਿਹੜਾ ਉਹ ਪਾਪ ਹੈ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਅੱਜ ਪਿੰਡ ਅਹ ਪਿੰਡ ਬਾਗੜੀਆਂ ਦੇ ਵਿੱਚ ਜਿਹੜਾ ਅੱਜ ਸਮਾਗਮ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਵੇਖੋ ਜੀ, ਗੱਲ ਇਹ ਆ ਵੀ ਇਹ ਬੜਾ ਤਗੜਾ ਸੰਗਤ ਬਾਗੜੀਆਂ ਵਾਲੀ ਦਾ ਬਹੁਤ ਬਹੁਤ ਮਤਲਬ ਉਹਨਾਂ ਦੇ ਵੱਲੋਂ ਇਹ ਵਧੀਆ ਕੰਮ ਹੈ, ਕਿਉਂਕਿ ਗੁਰੂ ਮਹਾਰਾਜ ਦਾ ਸ਼ਹੀਦੀ ਪੁਰਬ ਜਿਹੜਾ ਉਹਦੇ ਤੇ ਮਤਲਬ ਉਹਨਾਂ ਨੇ ਐਡਾ ਤਗੜਾ ਸਮਾਗਮ ਕਰਾਇਆ। ਹਰ ਸਾਲ ਹੀ ਕਰਾਉਂਦੇ ਨੇ, ਪਰ ਬਹੁਤ ਬਹੁਤ ਇਹ ਸੰਗਤ ਨੂੰ ਅਸੀਂ ਇਸ ਚੀਜ਼ ਦੇ ਮਤਲਬ ਕਹਿੰਦੇ ਆ ਕਿ ਜਿਹੜੇ ਇਲਾਕੇ ਦੀ ਸੰਗਤ ਆ ਸਾਰੀ ਨੂੰ ਇਹ ਚੀਜ਼ ਦਾ ਮਤਲਬ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਕਿ ਪਿੰਡ ਵਾਲਿਆਂ ਵੱਲੋਂ ਤੇ ਜਿਹੜੇ ਐਨ ਆਰ ਵੀਰ ਬਾਹਰ ਬੈਠੇ ਨੇ ਉਹਨਾਂ ਵੱਲੋਂ। ਇਹ ਸਾਡੇ ਇਲਾਕੇ 'ਚ ਮਤਲਬ ਬਹੁਤ ਵਧੀਆ ਪਿੰਡ ਆ ਤੇ ਜਿਨ੍ਹਾਂ ਨੇ ਬਹੁਤ ਬਹੁਤ ਮਤਲਬ ਗੁਰੂ ਸਾਹਿਬ ਦਾ ਸ਼ਹੀਦੀ ਪੁਰਬ ਜਿਹੜਾ ਇਹ ਮਨਵਾਇਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਪਿੰਡ ਵਾਲਿਆਂ ਦਾ। ਤੇ ਬਹੁਤ
ਲੱਗਦਾ ਕਿ ਜੇ ਅਜਿਹੇ ਸਮਾਗਮ ਨਗਰਾਂ ਦੇ ਵਿੱਚ ਹੋਣ ਤੇ ਸੰਗਤ ਗੁਰਬਾਣੀ ਦੇ ਨਾਲ ਜੁੜਦੀ?
ਬਿਲਕੁਲ ਜੀ ਬਿਲਕੁਲ, ਇਹਦੇ ਇਹੋ ਜਿਹੇ ਕੰਮ ਹੋਣਾ ਚਾਹੀਦਾ ਇਲਾਕੇ ਵਿੱਚ। ਇਹੋ ਜਿਹੇ ਪਿੰਡ ਵਧੀਆ ਜਿਹੜੇ ਨੇ, ਜਿਹੜੇ ਸਰਪੰਚ ਸਾਹਿਬ ਵਧੀਆ ਨੇ, ਇਲਾਕੇ ਦੀ ਸੰਗਤ ਨੇ, ਇਹਨਾਂ ਦੇ ਪਿੰਡ ਦਾ ਸਹਿਯੋਗ ਆ ਬਹੁਤ ਵਧੀਆ। ਇਹਦੇ ਨਾਲ ਨਸ਼ੇ ਤੇ ਵੀ ਠੱਲ ਪੈਂਦੀ ਆ, ਹਰ ਚੀਜ਼ ਤੇ ਮਤਲਬ ਚੰਗਾ ਮੈਸੇਜ ਜਾਂਦਾ ਇਸ ਚੀਜ਼ ਦਾ। ਗੁਰੂ ਸਾਹਿਬ ਨੇ ਸਾਨੂੰ ਇਹੋ ਰਾਹ ਸਿਖਾਇਆ ਵੀ ਚੰਗਾ ਕੰਮ ਕਰੋ ਤੇ ਚੰਗੀ ਸੰਗਤ ਕਰੋ ਤੇ ਚੰਗਾ ਕਰੋ ਤੇ ਚੰਗਾ ਹੀ ਰਹੋ। ਅਸੀਂ ਤੇ ਇਹੀ ਕਵਾਂਗੇ ਵੀ ਇਹਨਾਂ ਦਾ ਬਹੁਤ ਬਹੁਤ ਇਹ ਪਿੰਡ ਵਾਲਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਇਲਾਕੇ ਵਿੱਚ ਇਹੋ ਜਿਹਾ ਸਮਾਗਮ ਕਰਾਇਆ। ਇਹੋ ਜਿਹੇ ਸਮਾਗਮ ਹੋਣੇ ਚਾਹੀਦੇ ਨੇ। ਬਹੁਤ ਬਹੁਤ ਇਹਨਾਂ ਦਾ ਪਿੰਡ ਵੱਲੋਂ, ਮੈਂ ਆਪਣੇ ਵੱਲੋਂ ਵੀ, ਆਪਣੀ ਇਲਾਕੇ ਦੀ ਸੰਗਤ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦੇਵ ਸਿੰਘ ਹੈ, ਪਿੰਡ ਬਾਗੜੀਆਂ, ਜ- ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ। ਬਹੁਤ ਹੀ ਤਰੀਕੇ ਦੇ ਨਾਲ, ਬਹੁਤ ਹੀ ਸੰਜੋਗ ਇਸ ਮਾਲਕ ਦਾ ਮਾਲਕ ਦਾ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ ਔਰ ਸਾਰੀ ਸੰਗਤਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਵਧੀਆ ਸਾਡਾ ਸਹਿਯੋਗ ਦੇ ਕੇ ਇਹ ਪ- ਉਪਰਾਲਾ ਕੀਤਾ ਹੈ। ਅਸੀਂ ਤੇ ਇਹੀ ਕਹਾਂਗੇ ਵੀ ਮਹਾਰਾਜ ਸਾਰੇ ਨਾਲ ਸਾਰੇ ਜੁੜਨ ਤੇ ਜਿਹੜੇ ਇਸ ਜਿਹੜੇ ਧਰਮ ਪਰਿਵਰਤਨ ਹੋ ਰਹੇ ਨੇ, ਇਹ ਚੀਜ਼ਾਂ ਤੋਂ ਬਚਣ ਤੇ ਰਹਿਤ ਅਹ, ਦੁਨੀਆ ਤੋਂ ਮਤਲਬ ਚੰਗੇ ਕੰਮ ਕਰਨ ਤੇ ਵਧੀਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।